ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi channel ਤੇ। ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਜ਼ਰੂਰੀ ਸ਼ਬਦ ਜਿਹੜੇ ਵਰਡ ਆਪਾਂ ਵਰਤਦੇ ਹਾਂ, ਉਹਨਾਂ ਦੇ ਇੱਕ ਸੈਂਟੈਂਸ ਬਣਾ ਕੇ ਦੱਸੂਗੀ ਉਹ ਜ਼ਰੂਰੀ ਸ਼ਬਦ ਕਿਹੜੇ ਆ। ਪਹਿਲਾ ਹੈਗਾ sai, ਦੂਜਾ ਹੈਗਾ sa। ਦੋਨਾਂ ਦਾ ਹੀ ਮਤਲਬ ਹੁੰਦਾ ਆ ਵੀ do you know, ਕਿ ਤੁਸੀਂ ਤੁਹਾਨੂੰ ਪਤਾ ਹੈ ਜਾਂ ਫਿਰ ਤੈਨੂੰ ਪਤਾ ਹੈ। ਫਰਕ ਕੀ ਹੈ ਦੋਨਾਂ ਦੇ ਵਿੱਚ? ਜਿਹੜਾ sai ਆ, sai ਤੇ sa। ਜਿਹੜਾ sai ਆਪਾਂ ਕਿਸੇ ਆਪਣੇ ਦੋਸਤ ਨੂੰ, ਆਪਣੇ ਤੋਂ ਛੋਟੇ ਨੂੰ ਆਪਾਂ ਆਪਾਂ ਤੂੰ ਤੜਾਈ ਕਰਕੇ ਨਹੀਂ ਬੋਲਦੇ ਵੀ ਤੈਨੂੰ ਪਤਾ ਆ, ਹਨਾ? ਜੋ ਹੀ ਆਪਣੇ ਤੋਂ ਕੋਈ ਵੱਡਾ ਹੋਵੇ, ਆਪਾਂ ਨੂੰ ਏਦਾਂ ਪੁੱਛਦੇ ਆ, ਤੁਹਾਨੂੰ ਪਤਾ ਹੈ? ਆਪਾਂ ਉਹਦੀ ਰਿਸਪੈਕਟ ਕਰਦੇ ਆ। ਦੋਨਾਂ ਦਾ ਫਰਕ ਇਹੀ ਹੈ। ਜਿਹੜੇ sai ਆਪਾਂ ਛੋਟੇ ਬੱਚੇ ਨੂੰ ਆਪਾਂ ਤੂੰ ਕਹਿ ਕੇ ਗੱਲ ਕਰਦੇ ਆ, ਉੱਥੇ ਯੂਜ਼ ਕਰਨਾ, ਜਾਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਆਪਾਂ ਗੱਲ ਕਰਦੇ ਆ ਤਾਂ sai use ਕਰ ਸਕਦੇ ਆ। ਜਿਹੜਾ sa ਆ, ਉੱਥੇ ਜਿਹੜਾ ਆਪਾਂ ਕਿਸੇ ਨੂੰ ਰਿਸਪੈਕਟ ਦੇਣੀ ਹੋਵੇ ਜਾਂ ਆਪਾਂ ਕਿਸੇ ਅਣਜਾਣ ਬੰਦੇ ਨਾਲ ਆਪਾਂ ਗੱਲ ਕਰਦੇ, ਫਿਰ ਆਪਾਂ ਬਹੁਤ ਰਿਸਪੈਕਟ ਦਿੰਨੇ ਨਾ, ਤਾਂ ਫਿਰ ਆਪਾਂ sa use ਕਰਨਾ। ਮਤਲਬ ਦੋਨਾਂ ਦਾ ਇਹੀ ਹੈ ਵੀ ਕੀ ਤੁਹਾਨੂੰ ਪਤਾ ਹੈ ਜਾਂ ਫਿਰ ਕੀ ਤੁਸੀਂ ਤੁਸੀਂ ਜਾਣਦੇ ਹੋ, ਠੀਕ ਹੈ? ਹੁਣ ਆਪਾਂ ਇਹਨਾਂ ਦੇ ਅੱਗੇ ਸੈਂਟੈਂਸ ਬਣਾਵਾਂਗੇ। ਸੋ ਜਿਨ੍ਹਾਂ ਨੇ ਵੀ ਹਾਲੇ ਤੱਕ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜਰੂਰ ਕਰ ਲਓ, ਪੁਰਾਣੀਆਂ ਵੀਡੀਓ ਜਰੂਰ ਦੇਖਿਓ ਤੇ ਨੈਕਸਟ ਵੀਡੀਓ ਫੇਰ ਜਿਹੜੀ ਹੈ ਕਿ ਸਾਡੀ ਵਰਬਾਂ ਦੀ ਹੀ ਆਊਗੀ। ਸੋ ਮੈਂ ਕਿਹਾ ਥੋੜਾ ਜਿਹਾ ਵੀ ਚੇਂਜ ਹੋ ਜਾਊਗਾ, ਸੋ ਇਸ ਕਰਕੇ ਮੈਂ ਅੱਜ ਦੀ ਵੀਡੀਓ ਪਾਉਂਗੀ ਤਾਂ ਕਿ ਤੁਸੀਂ ਵੀ ਬੋਰ ਨਾ ਹੋਵੋ। ਹਾਂਜੀ, ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡਾ ਦੂਸਰਾ ਚੈਨਲ European punjabi ਤਿੰਨ ਸੌ ਪੈਂਹਠ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ। ਉੱਥੇ ਵੀਡੀਓ ਆਈਆਂ, ਸੋ ਵੀ ਜਾ ਕੇ ਜਰੂਰ ਦੇਖਿਓ। ਪਹਿਲਾ ਸੈਂਟੈਂਸ ਮੈਂ ਬਣਾਇਆ ਹੈਗਾ sai ਨਾਲ। ਇਹਨੂੰ ਸਾਈ ਬੋਲਣਾ, ਸਾਈ, ਠੀਕ ਹੈ? ਫਰੈਂਡਲੀ ਜਾਂ sai, okay. ਕੀ ਤੁਹਾਨੂੰ ਪਤਾ ਹੈ ਅਸੀਂ ਕਿੱਥੇ ਰਹਿੰਦੇ ਹਾਂ? ਤੁਸੀਂ ਕਹਿਣਾ ਹੋਵੇ ਕੀ ਤੁਹਾਨੂੰ ਪਤਾ ਹੈ ਅਸੀਂ ਕਿੱਥੇ ਰਹਿੰਦੇ ਹਾਂ। ਪੰਜਾਬੀ 'ਚ ਕਿੱਡਾ ਵੱਡਾ ਸੈਂਟੈਂਸ ਹੋਗਾ, ਕੀ ਤੁਹਾਨੂੰ ਪਤਾ ਹੈ। ਇਹਦਾ ਸਿਰਫ ਇੱਕ ਸ਼ਬਦ ਕਿਹੜਾ ਆ? Sai, ਠੀਕ ਹੈ? ਕੀ ਤੁਹਾਨੂੰ ਪਤਾ ਹੈ, sai। Sai ਸੁਣਿਆ ਹੋਗਾ ਤੁਸੀਂ ਇਟਾਲੀਅਨ ਦੇ ਮੂੰਹੋਂ ਮੂੰਹੋਂ। ਸਾਨੂੰ ਸੁਣਦਾ lo sai, but ਨਹੀਂ, ਉਹ ਬੋਲਦੇ ਇਕੱਲਾ sai, ਠੀਕ ਹੈ? Sai ਅਸੀਂ ਕਿੱਥੇ ਰਹਿੰਦੇ ਹਾਂ, dove ਕਿੱਥੇ ਰਹਿੰਦੇ ਹਾਂ, ਅਸੀਂ ਕਿੱਥੇ ਰਹਿੰਦੇ ਹਾਂ? Abitia abitiamo, abitiamo। Sai dove abitiamo। Abitare ਹੁੰਦਾ ਰਹਿਣਾ, ਜਿਹੜੀ ਮੇਨ ਵਰਬ ਦੀ ਫਾਰਮ ਹੈ। ਜੇ ਤੁਸੀਂ ਮੇਰੇ ਨਾਲ ਦੋ ਤਿੰਨ ਕਲਾਸਾਂ ਪਿਛਲੀਆਂ ਰੀਸੈਂਟਲੀ ਦੇਖੀਆਂ, ਉਹ ਵੀ ਦੱਸਿਆ ਵੀ ਵਰਬਾਂ ਇਹ ਚੇਂਜ ਕਿੱਦਾਂ ਹੁੰਦੀਆਂ, ਠੀਕ ਆ? ਕਿਹੜੀ ਵਰਬ ਦੇ ਨਾਲ ਕਿਹੜਾ ਲਾਣਾ। ਇੱਥੇ ਅਸੀਂ noi ਦੀ ਗੱਲ ਹੋ ਰਹੀ ਹੈ ਤਾਂ abitare verb, ਜਿਹੜੀ ਰਹਿਣਾ ਵਰਬ ਆ, ਉਹ ਚੇਂਜ ਹੋ ਗਈ। Noi ਦੇ ਨਾਲ ਕੀ ਬਣ ਗਿਆ? Abitare ਦਾ ਕੱਚ ਚੇਂਜ ਹੋ ਗਈ, abitiamo ਚ ਚੇਂਜ ਹੋ ਗਈ, ਠੀਕ ਆ? Sai dove ਕਿੱਥੇ, abitiamo ਹੁੰਦਾ ਅਸੀਂ ਕਿੱਥੇ ਰਹਿੰਦੇ ਹਾਂ, ਵੀ ਤੈਨੂੰ ਪਤਾ ਹੈ ਵੀ ਅਸੀਂ ਕਿੱਥੇ ਰਹਿੰਦੇ ਹਾਂ, ਠੀਕ ਆ? ਹੁਣ ਅਗਲਾ, ਕੀ ਤੁਹਾਨੂੰ ਪਤਾ ਉਹ ਕੌਣ ਹੈ? ਜੇ ਆਪਾਂ ਕਹਿਣਾ ਵੀ ਤੈਨੂੰ ਪਤਾ ਭਰਾਵਾ ਉਹ ਕੌਣ ਆ ਉਹ, ਹਨਾ? ਜਾਂ ਫਿਰ ਇਹ ਕੌਣ ਆ, ਤੈਨੂੰ ਪਤਾ? ਹੁਣ ਆਪਾਂ ਉਹਨੂੰ ਕਿੱਦਾਂ ਪੁੱਛਾਂਗੇ? ਪੁੱਛਾਂਗੇ ਸੇਮ ਆਹੀ ਸਵਾਲ ਮੋਹਰੇ ਲਾ ਦੇਣਾ ਚਾਹ ਕੇ, ਕੀ ਤੁਹਾਨੂੰ ਪਤਾ ਹੈ sai, ਠੀਕ ਆ? Sai ਮੋਹਰੇ ਲਗਾਤਾ।
ਉਹ ਕੌਣ ਹੈ? ਉਹ ਕੌਣ, ਕੌਣ ਨੂੰ ਕਹਿੰਦੇ chi è lui। ਉਹ ਬੰਦੇ ਦੀ ਗੱਲ ਕਰ ਰਹੇ ਆ ਨਾ ਆਪਾਂ, ਉਹ ਮੇਲ ਦੀ ਗੱਲ ਕਰ ਰਹੇ ਤਾਂ ਇੱਥੇ ਤੂੰ ਇੱਥੇ ਆਪਾਂ ਲਗਾਤਾ lui। ਜੇ ਆਪਾਂ ਫੀਮੇਲ ਦੀ ਗੱਲ ਕਰ ਰਹੇ ਹੁੰਦੇ ਤਾਂ ਆਪੇ ਇੱਥੇ ਲਗਾਉਣਾ ਸੀ lei। Chi è lei? ਉਹ ਕੌਣ ਹੈ? ਠੀਕ ਆ, Sai chi è lei? ਹੁਣ ਅੱਗੇ ਹੈਗਾ, ਕੀ ਤੁਹਾਨੂੰ ਪਤਾ ਹੈ ਮੈਂ ਮੰਡੀ ਵੀ ਮੰਡੀ ਕਿੱਥੇ ਹੈ? ਠੀਕ ਆ, ਤਾਂ ਫਿਰ ਕੀ ਤੈਨੂੰ ਪਤਾ ਹੈ ਮੰਡੀ ਕਿੱਥੇ ਹੈ? ਸੌਰੀ, ਇਹ ਤੈਨੂੰ ਵਾਲੇ ਸ਼ਬਦ ਆ, ਤੁਹਾਨੂੰ ਵਾਲੇ ਸ਼ਬਦ ਆ। ਕੀ ਤੈਨੂੰ ਪਤਾ ਹੈ ਮੰਡੀ ਕਿੱਥੇ ਹੈ? ਕੀ ਤੈਨੂੰ ਪਤਾ ਹੈ ਦਾ ਕੀ ਲਗਾਤਾ? Sai। ਠੀਕ ਆ, ਮੰਡੀ ਕਿੱਥੇ ਹੈ? Dove ਹੁੰਦਾ ਕਿੱਥੇ, ਮੰਡੀ ਇੱਥੇ ਕਹਿੰਦੇ mercato ਨੂੰ, mercato। ਠੀਕ ਆ, dove dov'è il mercato, dov'è, ਠੀਕ ਆ। ਇਹਨੂੰ dove ਨਹੀਂ ਕਹਿਣਾ, ਇਹਨੂੰ ਕਹਿਣਾ dov'è, ਠੀਕ ਆ, ਕਿਉਂਕਿ ਇਹਦੇ ਵਿੱਚ ਕੋਮਾ ਨਾ, ਹੱਕ ਕੋਮਾ ਪਾ ਕੇ ਈ ਲਿਖੀ ਆ, ਇਹਨੂੰ ਕਹਿਣਾ dove è, ਠੀਕ ਆ। ਈ ਕੱਲੀ ਬੋਲਣੀ ਹੈ, ਜਿਹੜੀ ਤੇ ਈ ਇੰਗਲਿਸ਼ ਆਪਾਂ ਪੜ੍ਹਦੇ ਆ ਇਟਾਲੀਅਨ ਦੇ ਵਿੱਚ, ਉਹ ਐ ਦੀ ਆਵਾਜ਼ ਦਿੰਦੀ ਆ। Dov'è il mer mercato, ਠੀਕ ਹੈ। Sai dov'è il mercato? ਆ ਹੈਗੇ ਤੈਨੂੰ ਵਾਲੇ ਸੈਂਟੈਂਸ, ਆਪਾਂ ਫਰੈਂਡਲੀ ਤੌਰ ਤੇ ਵਰਤਦੇ ਆ, ਠੀਕ ਹੈ। ਇੱਥੇ ਵੀ ਤੈਨੂੰ ਸੀਗਾ, ਆਪਾਂ ਨੂੰ ਇੱਕ ਆਦਤ ਪਈ ਹੈ ਹਰੇਕ ਗੱਲ ਦੇ ਉੱਤੇ ਤੁਹਾਨੂੰ ਕਹਿਣ ਦੀ, ਸੋ ਇਸ ਕਰਕੇ ਮੈਂ ਇੱਥੇ ਵੀ ਤੁਹਾਨੂੰ ਹੀ ਬੋਲਤਾ, ਠੀਕ ਆ। ਆਪਾਂ ਤੈਨੂੰ ਆਪਾਂ ਸ਼ਬਦ ਯੂਜ਼ ਨਹੀਂ ਕਰਦੇ ਹੈਗੇ, ਖਾਸ ਕਰਕੇ ਜਿਹੜੀਆਂ ਫੀਮੇਲ ਹੁੰਦੀਆਂ, ਠੀਕ ਆ। ਅੱਗੇ ਹੈਗਾ, ਕੀ ਤੈਂ ਕੀ ਤੈਨੂੰ ਪਤਾ ਹੈ ਰੇਲਵੇ ਸਟੇਸ਼ਨ ਕਿੱਥੇ ਹੈ? ਮੈਂ ਫਿਰ ਇੱਥੇ ਤੁਹਾਨੂੰ ਬੋਲਣ ਲੱਗੀ ਸੀ। ਕੀ ਤੈਨੂੰ ਪਤਾ ਹੈ ਰੇਲਵੇ ਸਟੇਸ਼ਨ ਕਿੱਥੇ ਹੈ? ਆਪਾਂ ਕਿਸੇ ਨੂੰ ਪੁੱਛਣਾ ਵੀ ਤੈਨੂੰ ਪਤਾ ਹੈ ਵੀ ਰੇਲਵੇ ਸਟੇਸ਼ਨ ਕਿੱਥੇ ਹੈ, ਤੁਹਾਨੂੰ ਪਤਾ ਹੈ, do you know. ਇਹ ਆਪਾਂ ਸ਼ਬਦ ਆਪਾਂ ਉਦੋਂ ਹੀ ਵਰਤਦੇ ਆ ਜਦੋਂ ਆਪਾਂ ਕਿਸੇ ਨੂੰ ਪੁੱਛਣਾ ਹੋਵੇ ਵੀ ਤੈਨੂੰ ਪਤਾ ਹੈ। ਮੇਰੇ ਅਕੋਰਡਿੰਗ ਤਾਂ ਹੁਣ ਤੁਸੀਂ ਸਮਝ ਗਏ ਹੋਵੋਗੇ ਵੀ do you ਸ਼ਬਦ ਆਪਾਂ ਕਿਸੇ ਨੂੰ ਸਵਾਲ ਪੁੱਛਣਾ ਹੋਵੇ, ਆਪਾਂ ਉਦੋਂ ਹੀ ਆਪਾਂ ਵਰਤਦੇ ਆ, ਠੀਕ ਹੈ। ਸੇਮ ਉਸੇ ਤਰੀਕੇ ਦੇ ਨਾਲ ਇਹ ਦੋ ਸ਼ਬਦ ਆ, sai ਤੇ sa, ਉੱਥੇ ਯੂਜ਼ ਕਰਨਾ ਜਦੋਂ ਆਪਾਂ ਕਿਸੇ ਨੂੰ ਇਹ ਸਵਾਲ ਪੁੱਛਣਾ ਹੋਵੇ ਵੀ ਤੈਨੂੰ ਪਤਾ ਹੈ, ਠੀਕ ਹੈ, ਜਾਂ ਤੁਹਾਨੂੰ ਪਤਾ ਹੈ, ਉੱਥੇ ਯੂਜ਼ ਕਰਨਾ, ਠੀਕ ਹੈ। ਰਿਸਪੈਕਟੇਬਲ, ਨਾਨ ਰਿਸਪੈਕਟੇਬਲ ਨਹੀਂ ਆਪਾਂ ਕਹਿ ਸਕਦੇ, ਆਪਾਂ ਇਹ ਕਹਿ ਸਕਦੇ ਆਪਣੇ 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 ਫਰੈਂਡ ਸਰਕਲ ਦੇ ਵਿੱਚ ਆਪਣੇ ਆਪਣੇ ਤੋਂ ਛੋਟੇ ਨਾਲ ਆਪਾਂ ਗੱਲ ਕਰਦੇ ਤੇ ਆਪਾਂ ਫਿਰ ਤੂੰ ਤੜਾਈ ਕਹਿ ਕੇ ਹੀ ਗੱਲ ਕਰਦੇ ਜਾਂ ਤੈਨੂੰ ਕਹਿ ਕੇ ਗੱਲ ਕਰਦੇ ਆ। ਕੀ ਤੈਨੂੰ ਪਤਾ ਹੈ ਰੇਲਵੇ ਸਟੇਸ਼ਨ ਕਿੱਥੇ ਹੈ? ਹੁਣ ਕੀ ਤੈਨੂੰ ਪਤਾ ਹੈ ਦਾ ਕੀ ਬਣ ਜਾਣਾ? Sai। ਹੁਣ ਰੇਲਵੇ ਸਟੇਸ਼ਨ ਨੂੰ ਇਟਾਲੀਅਨ ਚ ਕੀ ਕਹਿੰਦੇ ਆ? Stazione। ਮੇਰੇ ਨਾਲ ਬੋਲੋ ਸਾਰੇ, ਕੀ ਕਹਿੰਦੇ ਆ? Stazione। ਕਿੱਥੇ ਹੈ? Dov'è, ਠੀਕ ਆ। ਇੱਥੇ ਵੀ ਕਿੱਥੇ ਹੈ? Dov'è, ਠੀਕ ਆ। Dov'è la stazione? Station ਕਿੱਥੇ ਹੈ? ਕੀ ਤੁਹਾਨੂੰ ਪਤਾ ਹੈ ਅੱਜ ਕਿਹੜਾ ਦਿਨ ਹੈ? ਆਪਾਂ ਪੁੱਛਣਾ ਵੀ ਕੀ ਤੈਨੂੰ ਪਤਾ ਹੈ ਵੀ, ਸੌਰੀ, ਤੁਹਾਨੂੰ ਨਹੀਂ, ਤੈਨੂੰ। ਕੀ ਤੈਨੂੰ ਪਤਾ ਹੈ ਅੱਜ ਕਿਹੜਾ ਸਟੇ ਕਿਹੜਾ ਦਿਨ ਹੈ? ਸੋ ਇੱਥੇ ਤੈਨੂੰ, ਅੱਛਾ, ਮੇਰੇ ਮੂੰਹ ਚ ਚੜ ਚੜਦਾ ਨਹੀਂ ਪਿਆ, ਤੈਨੂੰ, ਤੁਹਾਨੂੰ, ਠੀਕ ਆ। ਤੈਨੂੰ ਲਈ ਆਪਾਂ sai use ਕਰਨਾ, ਤੁਹਾਨੂੰ ਲਈ ਆਪਾਂ sa use ਕਰਨਾ। ਕੀ ਤੈਨੂੰ ਪਤਾ ਹੈ ਅੱਜ ਕਿਹੜਾ ਦਿਨ ਹੈ? Sai, ਤੈਨੂੰ ਪਤਾ ਹੈ ਅੱਜ ਕਿਹੜਾ ਦਿਨ ਹੈ? Chi Giorno è oggi. ਕੀ ਹੁੰਦਾ ਕਿਹੜਾ, giorno ਹੁੰਦਾ ਆ ਦਿਨ, è oggi ਅੱਜ। ਅੱਜ ਕਿਹੜਾ ਦਿਨ ਹੈ ਵੀ ਤੈਨੂੰ ਪਤਾ ਹੈ ਅੱਜ ਕਿਹੜਾ ਦਿਨ ਹੈ? Sai che giorno è oggi. ਹੁਣ ਆ ਸੀਗਾ sai ਵਾਲੇ ਸ਼ਬਦ। ਆਪਾਂ ਫਰੈਂਡ ਸਰਕਲ ਦੇ ਵਿੱਚ ਤੈਨੂੰ ਕਹਿ ਕੇ ਆਪਾਂ ਜਿਹੜੇ ਆਪਾਂ ਸ਼ਬਦ ਬਣਾਉਣੇ ਉਹ ਸੀਗੇ ਸੈਂਟੈਂਸ ਇਹ। ਹੁਣ ਅੱਗੇ ਆ ਗਿਆ sa, ਮਤਲਬ ਆਪਾਂ ਰਿਸਪੈਕਟ ਤੌਰ ਤੇ ਆਪਾਂ ਆਪਣੇ ਵੱਡਿਆਂ ਨਾਲ, ਬਜ਼ੁਰਗਾਂ ਦੇ ਨਾਲ ਆਪਾਂ ਜਾਂ ਫਿਰ ਕਿਸੇ ਨੂੰ ਫਸਟ ਵਾਰੀ ਮਿਲੇ ਹੁੰਦੇ ਆਪਾਂ ਫਿਰ ਬੜੀ ਰਿਸਪੈਕਟ ਦਿੰਦੇ ਆ, ਉਹਦੇ ਆਪਾਂ ਗੱਲ ਕਰਦੇ ਤੁਹਾਨੂੰ, ਹਾਂਜੀ, ਠੀਕ ਹੈ ਜੀ, ਆਪਾਂ ਏਦਾਂ ਕਹਿ ਕੇ ਗੱਲ ਕਰਦੇ ਨਾ। ਸੋ ਇਹ ਸ਼ਬਦ ਆਪਾਂ ਹੁਣ ਉਹ ਬਣਾਵਾਂਗੇ। Sa ਦਾ ਪਹਿਲਾ ਸ਼ਬਦ ਹੈਗਾ, ਕੀ ਤੁਹਾਨੂੰ ਪਤਾ ਹੈ ਮੈਂ ਕਿੱਥੇ ਰਹਿੰਦੀ ਹਾਂ? ਫਰਕ ਕੋਈ ਨਹੀਂ ਹੈ ਸੈਂਟੈਂਸ ਬਣਾਉਣ ਦੇ ਵਿੱਚ ਦੋਨਾਂ ਦੇ ਵਿੱਚ, ਨਾ sa ਨਾ ਸਾ, sa ਤੇ sai ਦੇ ਸੈਂਟੈਂਸ ਸੇਮ ਹੀ ਬਣਨੇ ਆ। ਚੇਂਜ ਕੀ ਹੋਣਾ ਹੁਣ ਉਹ ਦੇਖਿਓ, ਮੇਨ ਚੇਂਜ ਕੀ ਹੋਣਾ, ਠੀਕ ਆ? ਕੀ ਤੁਹਾਨੂੰ ਪਤਾ ਹੈ ਮੈਂ ਕਿੱਥੇ ਰਹਿੰਦੀ ਹਾਂ? ਹੁਣ sa ਦਾ ਪਹਿਲਾ ਸੈਂਟੈਂਸ ਹੈਗਾ, ਕੀ ਤੁਹਾਨੂੰ ਪਤਾ ਹੈ ਮੈਂ ਕਿੱਥੇ ਰਹਿੰਦੀ ਹਾਂ? ਹੁਣ ਪੁੱਛਣਾ ਵੀ ਵੀ ਤੁਹਾਨੂੰ ਪਤਾ, ਪਹਿਲੇ ਰਿਸਪੈਕਟੇਬਲ ਤੌਰ ਤੇ ਆਪਾਂ ਸਾਹਮਣੇ ਵਾਲੇ ਨੂੰ ਪੁੱਛ ਰਹੇ ਵੀ ਤੁਹਾਨੂੰ ਪਤਾ ਹੈ ਮੈਂ ਕਿੱਥੇ ਰਹਿੰਦੀ ਹਾਂ। ਹੁਣ ਕੀ ਤੁਹਾਨੂੰ ਪਤਾ ਹੈ ਦਾ ਕੀ ਬਣ ਜਾਣਾ? Sa। ਇੱਥੇ ਸੀਗਾ ਕੀ ਤੈਨੂੰ ਪਤਾ ਹੈ ਤੇ ਲਾਤਾ sai, ਇੱਥੇ ਹੈਗਾ ਕੀ ਤੁਹਾਨੂੰ ਪਤਾ ਹੈ ਦਾ ਬਣ ਗਿਆ sa। ਹੁਣ ਮੈਂ ਕਿੱਥੇ ਰਹਿੰਦੀ ਹਾਂ? Dove abito। Dove ਹੁੰਦਾ ਕਿੱਥੇ, abitare ਹੁੰਦਾ ਰਹਿਣਾ, ਬਟ ਮੈਂ ਇੱਥੇ ਆਪਣੀ ਗੱਲ ਕਰ ਰਹੀ ਹਾਂ, ਮੈਂ ਦੀ ਗੱਲ ਕਰ ਰਹੀ ਹਾਂ। Io, io ਦੇ ਨਾਲ ਕਿਹੜੀ ਵਰਬ ਦੀ ਫਾਰਮ ਲੱਗਣੀ ਆ? Abitare ਦਾ ਕੀ ਬਣ ਜਾਣਾ? Abito, ਠੀਕ ਆ? ਇਸ ਕਰਕੇ ਇੱਥੇ ਲਗਾਤਾ abito, dove abito। ਜਿਨ੍ਹਾਂ ਨੇ ਮੇਰੀ ਲਾਸਟ ਹੁਣ ਦੋ ਦਿਨ ਵੀਡੀਓ ਦੇਖੀ ਆ, ਉਹਨਾਂ ਨੂੰ ਪਤਾ ਆ ਵੀ ਇੱਥੇ io ਦੇ ਨਾਲ ਕਿੱਦਾਂ ਵਰਬ ਚੇਂਜ ਹੋ ਜਾਣ ਹੋਣੀ ਆ, ਕਿਹਦੇ ਨਾਲ ਕਿਹੜੀ ਵਰਬ ਲੱਗਣੀ ਆ। ਸੋ ਉਹ ਜ਼ਰੂਰ ਦੇਖਿਓ, ਕੱਲ ਨੂੰ ਵੀਡੀਓ ਆਊਗੀ, ਸੇਮ ਵਰਬਾਂ ਦੀ ਹੀ ਆਊਗੀ, ਠੀਕ ਆ? ਅੱਗੇ ਹੈਗਾ, ਕੀ ਤੁਹਾਨੂੰ ਪਤਾ ਹੈ ਸਮਾਂ ਕਿੰਨਾ ਹੋਇਆ ਹੈ? ਹੁਣ ਆਪਾਂ ਰਿਸਪੈਕਟੇਬਲ ਵਰਤ ਸ਼ਬਦ ਵਰਤ ਰਹੇ ਹਾਂ। ਹੁਣ ਕੀ ਤੁਹਾਨੂੰ ਪਤਾ ਹੈ ਤਾਂ ਕੀ ਬਣ ਗਿਆ? Sa। ਸਮਾਂ ਕਿੰਨਾ ਹੋਇਆ ਹੈ? Che ore sono, che ore sono, sa che ore sono। ਹੁਣ ਜੇ ਇੱਥੇ ਹੁੰਦਾ ਕਿ ਤੈਨੂੰ ਪਤਾ ਹੈ ਸਮਾਂ ਕਿੰਨਾ ਹੋਇਆ ਹੈ, ਫਿਰ ਆਪਾਂ ਕੀ ਲਾ ਦੇਣਾ ਸੀ? Sai, sai che ore sono, ਠੀਕ ਆ? ਇੰਨਾ ਕੀ ਫਰਕ ਆ। ਕੀ ਤੁਹਾਨੂੰ ਪਤਾ ਬੱਸ ਕਦੋਂ ਆਉਂਦੀ ਹੈ? ਕੀ ਤੁਹਾਨੂੰ ਪਤਾ ਤੇ ਕੀ ਲਾਤਾ? Sai ਕਦੋਂ, quando ਆਉਂਦੀ ਹੈ, arriva autobus, ਬੱਸ ਨੂੰ ਕਹਿੰਦੇ ਆ। Sa quando arriva autobus। ਅੱਜ ਇਹ ਇੱਕ ਹੋਰ ਸ਼ਬਦ ਦੱਸਾਂ, ਬਰਗਰ ਆਪਾਂ ਪੰਜਾਬੀ ਚ ਕਹਿੰਦੇ ਬਰਗਰ, ਇਟਾਲੀਅਨ ਚ ਇੱਥੇ ਬੋਲਦੇ ਹੈਗੇ ਬੁਰਗਰ। ਤੁਸੀਂ ਵੀ ਮੇਰੇ ਨਾਲ ਸਾਰੇ ਬੋਲੋ, ਬਰਗਰ ਨਹੀਂ ਕਹਿਣਾ ਇਟਾਲੀਅਨ ਚ। ਤੁਸੀਂ ਇੱਥੇ ਇੱਥੇ ਇਟਲੀ ਚ ਆ ਕੇ ਤੁਸੀਂ ਬਰਗਰ ਕਹੋਗੇ, ਤੁਹਾਨੂੰ ਕਿਸੇ ਨੇ ਨਹੀਂ ਸਮਝਣਾ। ਇੱਥੇ ਕਹਿੰਦੇ ਆ ਬੁਰਗਰ, ਹਮਬਰਗਰ। ਇਸ ਤਰ੍ਹਾਂ ਇੱਥੇ ਬੱਸ ਨੂੰ ਕਹਿੰਦੇ ਹੈਗੇ autobus। Sa quando arriva autobus। ਕੀ ਤੁਹਾਨੂੰ ਗੱਡੀ ਚਲਾਉਣੀ ਆਉਂਦੀ ਹੈ? ਆਪਾਂ ਕਿਸੇ ਨੂੰ ਪੁੱਛਣਾ ਵੀ ਤੁਹਾਨੂੰ ਗੱਡੀ ਚਲਾਉਣੀ ਆਉਂਦੀ ਹੈ, ਆਪਾਂ ਕਿੱਦਾਂ ਕੁਐਸਚਨ ਕਰਾਂਗੇ ਆਪਾਂ ਸਾਹਮਣੇ ਵਾਲੇ ਬੰਦੇ ਨੂੰ? Sa ਆਪਾਂ ਪੁੱਛ ਰਹੇ ਹਾਂ ਵੀ do you know, sa ਆਉਂਦੀ ਹੈ, ਮਤਲਬ ਚਲਾਉਣੀ ਆਉਂਦੀ ਹੈ। ਚਲਾਉਣੀ ਆਉਣ ਨੂੰ ਕੀ ਕਹਿੰਦੇ ਇੱਥੇ? Guidare। Guidare ਚਲਾਉਣਾ। ਕੀ guidare ਚਲਾਉਣਾ? Macchina, ਗੱਡੀ। Sa guidare la macchina, ਤੁਹਾਨੂੰ ਗੱਡੀ ਚਲਾਉਣੀ ਆਉਂਦੀ ਹੈ। ਕੀ ਤੁਹਾਨੂੰ ਪਤਾ ਬਾਥਰੂਮ ਕਿੱਥੇ ਹੈ? ਆਪਾਂ ਕਿਸੇ ਨੂੰ ਪੁੱਛਣਾ ਵੀ ਤੁਹਾਨੂੰ ਪਤਾ ਬਾਥਰੂਮ ਕਿੱਥੇ ਹੈ। Sa ਕੀ ਤੁਹਾਨੂੰ ਪਤਾ ਹੈ ਤਾਂ ਲਾਤਾ sa। ਹੁਣ dove bathroom ਕਿੱਥੇ ਹੈ? Dove bathroom bagno, dov'è il bathroom, sorry, dov'è il bagno, bathroom ਕਿੱਥੇ ਹੈ? ਹੁਣ ਇੱਥੇ ਦੇਖੋ, ਇੱਥੇ ਆਪਾਂ mercato ਦਾ ਪੁੱਛਿਆ ਸੀ ਤਾਂ ਇੱਥੇ ਲਗਾਤਾ ਹੈ mercato, ਤੇ ਆਪਾਂ ਸਟੇਸ਼ਨ ਦਾ ਪੁੱਛਿਆ ਸੀ, ਇੱਥੇ ਲਗਾਤਾ stazione। Sentence same ਹੀ ਹੈ, ਇਸ ਕਰਕੇ ਮੈਂ ਇੱਧਰ ਜ਼ਿਆਦਾ ਜ਼ੋਰ ਨਹੀਂ ਲਗਾਇਆ, ਮੈਂ ਤੁਹਾਨੂੰ ਮੋਟਾ ਮੋਟਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। Sa dov'è il bagno। ਸੋ ਆਪਾਂ ਇੱਕ ਵਾਰੀ ਫੇਰ ਸਾਰੇ ਸੈਂਟੈਂਸ ਰਿਪੀਟ ਕਰਦੇ ਹਾਂ। ਮੇਨ ਸੀਗਾ ਅੱਜ ਦੀ ਵੀਡੀਓ ਦੇ ਵਿੱਚ ਸੈਂਟੈਂਸ ਤੁਸੀਂ ਸੇਮ ਬਣਾਉਣੇ ਆ। ਜਿੱਥੇ ਤੁਸੀਂ ਕਹਿਣਾ ਹੋਵੇ ਕਿ ਤੈਨੂੰ ਪਤਾ ਹੈ ਤਾਂ ਕੀ ਲਗਾਉਣਾ? Sai। ਜੇ ਆਪਾਂ ਕਹਿਣਾ ਹੋਵੇ ਵੀ ਤੁਹਾਨੂੰ ਪਤਾ ਹੈ ਤਾਂ ਉੱਥੇ ਕੀ ਲਗਾਉਣਾ? Sa। ਬਸ ਇੰਨਾ ਕੁ ਹੀ ਫਰਕ ਯਾਦ ਰੱਖਣਾ, ਠੀਕ ਆ? ਕਨਫਿਊਜ਼ ਨਹੀਂ ਹੋਣਾ ਵੀ ਤੇ sai sa ਲੱਗ ਗਿਆ, ਹਾਏ ਹੋਏ ਪਤਾ ਨਹੀਂ ਕੀ ਹੈ, ਉਹ ਚੀਜ਼ ਨਹੀਂ ਕਰਨੀ, ਠੀਕ ਆ? ਥੋੜਾ ਰਿਲੈਕਸ ਹੋ ਕੇ ਸਮਝਣਾ ਸੈਂਟੈਂਸ ਨੂੰ, ਸੈਂਟੈਂਸ ਸੇਮ ਬਣਾਉਣੇ ਆ। Sa ਤੇ sai ਦਾ ਫਰਕ ਅੱਜ ਦੀ ਵੀਡੀਓ ਵਿੱਚ ਮੈਂ ਕਲੀਅਰ ਕੀਤਾ ਹੈ। ਸੋ ਆਓ ਆਪਾਂ ਇੱਕ ਵਾਰੀ ਫਿਰ ਰਿਪੀਟ ਕਰਦੇ ਹਾਂ। ਕੀ ਤੁਹਾਨੂੰ ਪਤਾ ਅਸੀਂ ਕਿੱਥੇ ਰਹਿੰਦੇ ਹਾਂ? Sai dove abitiamo। ਕੀ ਤੈਨੂੰ ਪਤਾ ਉਹ ਕੌਣ ਹੈ? Sai chi è lui। ਕੀ ਤੈਨੂੰ ਪਤਾ ਮੰਡੀ ਕਿੱਥੇ ਹੈ? Sai dov'è il mercato। ਕੀ ਤੈਨੂੰ ਪਤਾ ਰੇਲਵੇ ਸਟੇਸ਼ਨ ਕਿੱਥੇ ਹੈ? Sai dov'è la stazione। ਕੀ ਤੈਨੂੰ ਪਤਾ ਅੱਜ ਕਿਹੜਾ ਦਿਨ ਹੈ? Sai che giorno è oggi। ਕੀ ਤੁਹਾਨੂੰ ਪਤਾ ਮੈਂ ਕਿੱਥੇ ਰਹਿੰਦੀ ਹਾਂ? Sa dove abito। ਕੀ ਤੁਹਾਨੂੰ ਪਤਾ ਸਮਾਂ ਕਿੰਨਾ ਹੋਇਆ ਹੈ? Sa che ore sono। ਕੀ ਤੁਹਾਨੂੰ ਪਤਾ ਬੱਸ ਕਦੋਂ ਆਉਂਦੀ ਹੈ? Sa quando arriva l'autobus। ਕੀ ਤੁਹਾਨੂੰ ਗੱਡੀ ਚਲਾਉਣੀ ਆਉਂਦੀ ਹੈ? Sa guidare la macchina। ਕੀ ਤੁਹਾਨੂੰ ਪਤਾ ਬਾਥਰੂਮ ਕਿੱਥੇ ਹੈ? Sa dov'è il bagno। ਸੋ ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਤੁਸੀਂ ਅੱਜ ਦੀ ਵੀਡੀਓ 'ਚ ਕੁਛ ਨਾ ਕੁਛ ਜ਼ਰੂਰ ਸਿੱਖਿਆ ਹੋਊਗਾ। ਜੇ ਸਿੱਖਿਆ ਤਾਂ ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਮੈਨੂੰ ਸਾਰੇ ਸੋਸ਼ਲ ਮੀਡੀਆ ਤੇ ਟਿਕਟੌਕ, ਇੰਸਟਾਗ੍ਰਾਮ, ਫੇਸਬੁੱਕ ਤੇ ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ 'ਚ।